ਹੈਲੋ ਦੋਸਤੋ, ਕਿਵੇਂ ਹੋ ਸਾਰੇ? ਅੱਜ ਆਪਾਂ ਜਾ ਰਹੇ ਹਾਂ ਸ਼ੋਪਿੰਗ ਕਰਨ ਰਿਲਾਇੰਸ ਫਰੈਸ਼। ਵੈਸੇ ਤੇ ਆਹ ਮਹੀਨੇ ਦੀ ਸਾਡੀ ਦੂਸਰੀ ਖਰੇ ਤੀਸਰੀ ਸ਼ੋਪਿੰਗ ਹੈ, ਤੇ ਮੈਂ ਸੋਚਿਆ ਕਿ ਚਲੋ ਆਪਣੇ ਨਾਲ ਨਾਲ ਤੁਹਾਨੂੰ ਵੀ ਦਿਖਾ ਦਈਏ ਕਿ ਕੀ ਕੁਛ ਮਿਲਦਾ ਉੱਥੇ, ਤੇ ਸਟਾਰਟ ਕਰਦੇ ਹਾਂ।
ਨਹੀਂ, ਮੈਂ ਬਣਾ ਲੈਣੀ।
ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ smart point. ਆਹ ਦਰਵਾਜ਼ਾ ਜੀ, ਆਹ ਬਾਹਰ ਆਫਰ ਲਿਖੇ ਹੋਏ ਆ।
ਕੀ?
ਆਪਾਂ ਪਹੁੰਚ ਗਏ ਹਾਂ ਅੰਦਰ। ਆਹ ਸਾਹਮਣੇ ਦੇਖੋ ਜੀ, ਖਾਲੀ ਰੇਹੜੀ ਲੈ ਕੇ ਘੁੰਮੀ ਜਾਂਦੀ, ਚਾਅ ਜਿਹਾ ਪੂਰੀ ਕਰੀ ਜਾਂਦੀ ਆਪਣਾ। ਲੇਡੀਜ਼ ਦਾ ਆਹ ਬੜਾ ਵਧੀਆ ਫਾਇਦਾ ਸਾਨੂੰ, ਹਰ ਇੱਕ ਚੀਜ਼ ਕੰਪੈਰੀਜ਼ਨ ਕਰਕੇ ਹੀ ਲੈਣੀ ਹੈ ਕਿ ਕਿਹੜੀ ਚੀਜ਼ ਸਸਤੀ ਮਿਲ ਰਹੀ ਆ, ਉਹ ਉੱਥੇ ਹੀ ਚੱਕੋ।
70, 70, 140।
ਇੱਦਾਂ ਦੀ ਥਾਂ 'ਤੇ ਆ ਕੇ ਨਾ ਆਪਾਂ ਨੂੰ ਕੰਫਿਊਜ਼ ਨਹੀਂ ਹੋਣਾ ਚਾਹੀਦਾ।
ਸੈਂਸੋਡਾਈਨ ਕਿੰਨੇ ਦੀ ਹੈ?
103।
ਹਰ ਇੱਕ ਚੀਜ਼ ਦੇਖ ਕੇ ਪਰਖ ਕੇ ਲੈਣੀ ਹੈ ਕਿ ਆਹ ਸਾਡੇ ਨੀਡ ਦੇ
ਛੋਟੇ ਵਾਲੀ।
ਸੈਂਸੋਡਾਈਨ 225।
ਵਾਕਈ ਲਾਇਕ ਹੈ, ਕਿਉਂਕਿ ਪਹਿਲੇ ਪਹਿਲੇ ਆਪਾਂ ਸ਼ੋਪਿੰਗ ਕਰਦੇ ਹੁੰਦੇ ਸੀਗੇ ਅਤੇ ਬੇਫਾਲਤੂ ਦੀ ਚੀਜ਼ਾਂ ਬੜੀਆਂ ਲੈ ਕੇ ਆ ਜਾਂਦੇ ਹੁੰਦੇ ਸੀਗੇ, ਅਤੇ ਬਾਅਦ ਵਿੱਚ ਪਤਾ ਲੱਗਦਾ ਸੀ ਯਾਰ ਫਾਲਤੂ ਚੀਜ਼ਾਂ ਬਹੁਤ ਜ਼ਿਆਦਾ ਲੈ ਆਂਦੀਆਂ, ਜਿਹੜੀਆਂ ਚੱਜ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਵਾਕਈ ਨੀਡ ਸੀ ਉਹ ਬਿਲਕੁਲ ਘੱਟ ਲੈ ਕੇ ਆਏ ਹਾਂ।
ਹਾਂ, ਕਿੰਨੇ ਦਾ?
ਅਤੇ ਹਰ ਵਾਰੀ ਸਾਡੇ ਨਾਲ ਇੱਦਾਂ ਹੀ ਧੱਕਾ ਹੀ ਹੁੰਦਾ ਰਿਹਾ ਦੋਸਤੋ।
204।
ਤੁਸੀਂ ਇਸ ਚੀਜ਼ ਨੂੰ ਜਾਣਦੇ ਹੋਣੇ, ਤੁਸੀਂ ਵੀ ਇੱਦਾਂ ਚੀਜ਼ਾਂ ਬੇਫਾਲਤੂ ਲੈ ਕੇ ਆਉਂਦੇ ਹੋਣੇ ਆ, ਠੀਕ ਹੈ ਨਾ?
ਠੀਕ ਹੈ।
ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ।
200 ਰੁਪਏ ਦਾ ਪੈ ਰਿਹਾ ਤੇ ਪੰਜ ਪੀਸ ਆ।
200 ਰੁਪਏ ਦਾ 5 ਪੀਸ।
ਮੈਡੀਮਿਕਸ ਕਿੰਨੇ ਦਾ? ਮੈਡੀਮਿਕਸ ਪੈ ਰਿਹਾ 162 ਦਾ, ਇਹ 'ਚ ਪੰਜ ਪੀਸ ਆ।
ਆਹ ਠੀਕ ਹੈ, ਇਹ 'ਚ ਠੀਕ ਆ, ਉਹ ਜ਼ਿਆਦਾ ਵਧੀਆ।
ਇਹ ਵੀ ਵਧੀਆ ਵੈਸੇ ਇਹਦਾ ਵੀ, ਇਹਦਾ ਰਿਜ਼ਲਟ ਵਧੀਆ ਹੈ।
ਨਹੀਂ, ਆਹ ਜ਼ਿਆਦਾ ਵਧੀਆ। ਕਿਹਦਾ?
ਇਹਦਾ ਵੀ, ਸਿੰਥੋਲ ਦਾ ਵੀ।
ਮੈਡੀਮਿਕਸ ਚੱਕੋ ਜੀ।
ਮੈਡੀਮਿਕਸ ਆਯੁਰਵੈਦਿਕ ਹੈ ਸ਼ਾਇਦ।
ਡਿਸਪਲੇ 'ਤੇ ਦੋਸਤੋ ਪ੍ਰਾਈਜ਼ ਐਂਡ ਆਫਰ ਚੈੱਕ ਕਰੋ, ਕਿੰਨੇ ਦੀ ਚੀਜ਼ ਕਿੰਨੇ ਦੀ ਪੈ ਰਹੀ ਹੈ ਉਹਦੇ ਆਈਡੀਆ ਦੇ ਹਿਸਾਬ ਦੇ ਨਾਲ।
87 ਦਾ।
ਕੈਪਟਨ ਬਿਓਮ ਆ ਗਿਆ ਜੀ। ਇਹ ਪੜ ਰਿਹਾ ਹੈ ਹਮਾਰੇ 195।
ਨਹੀਂ, 500 ml, 750 ml ਕਿਹਾ ਇਹਨਾਂ ਨੇ।
ਇਹ ਵੱਡੀ ਪੈਕਿੰਗ ਕਿੰਨੇ ਦੀ ਦੇਖਿਓ?
ਕਿਵੇਂ?
ਹਾਂ ਹਾਂ, ਕਿੰਨੇ ਦੀ ਹੈ?
2 ਲੀਟਰ ਆ। ਵਿਮ 2 ਲੀਟਰ ਇਹ ਹੈਗਾ 378 ਰੁਪਏ।
ਹੈਂ?
ਇਹ 210 ਦਾ ਆ ਥ੍ਰਿਲ ਆ, 378 ਰੁਪਏ, 378।
ਹਾਂ,
ਤੇ ਆਹ ਹੈਗਾ 210 ਦਾ।
ਤੇ ਉਹ ਨਹੀਂ ਸਹੀ।
ਤੇ 200, 200, 400, 420 ਰੁਪਏ ਦਾ ਪੈਣਾ ਇਹ 2 ਲੀਟਰ।
ਹਾਂ।
ਇਹ 378 ਦਾ ਪੈਂਦਾ ਪਿਆ ਆਪਾਂ ਨੂੰ। ਇਹ 750 ml ਨਾਲੇ 1 ਲੀਟਰ ਵੀ ਨਹੀਂ ਆ, ਇਹ 2 ਲੀਟਰ ਆ ਪੂਰਾ।
ਦੇਖ ਲਓ।
ਇਹ 750 ml ਪੈ ਰਿਹਾ ਹੈ 210 ਦਾ।
ਅੱਛਾ।
750 ml। ਇਹ ਪੂਰੇ ਦਾ ਪੂਰਾ, ਮਤਲਬ 500 ਦਾ ਪੈਣਾ ਇਹ 2 ਲੀਟਰ ਸਾਨੂੰ, ਤੇ ਇਹ 2 ਲੀਟਰ 378 ਦਾ ਪੈਂਦਾ। ਹੁਣ ਦੱਸੋ।
ਆਹ ਵਾਲਾ ਦੇਖੋ
750 ml 7, ਉਹ ਨਹੀਂ, ਹਾਂ ਮੈਂ ਕਹਿੰਦੀ ਸਸਤਾ ਹੀ ਪੈ ਰਿਹਾ ਸਾਨੂੰ।
ਤੇ ਚੱਕ ਲਓ।
378 ਦਾ। ਪਹਿਲਾਂ ਅਸੀਂ 350 ਦੀਆਂ ਦੋ ਬੋਤਲਾਂ ਲਿਆਂਦੀਆਂ ਸੀਗੀਆਂ। ਇਹੀ ਨਾ ਲਈ ਫਿਰ ਬੋਟਲ ਹੈਗੀ ਆਪਣੇ ਕੋਲ।
ਓਏ ਹਾਂ,
ਸਿਲਵਰ ਸਪਾਰਕਸ
ਅਸੀਂ ਕੋਈ ਜ਼ਿਆਦਾ ਨਹੀਂ ਸਮਝਦਾਰ ਹੋ ਗਏ, ਹਰ ਇੱਕ ਚੀਜ਼ ਦੇਖ ਕੇ ਪਰਖ ਕੇ ਲੈ ਰਹੇ ਹਾਂ।
ਪ੍ਰਾਈਸ
ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੇਗੀ A ਤੋਂ Z, ਜੋ ਵੀ ਤੁਸੀਂ ਲੈਣਾ ਚਾਹੋ। ਮੈਗੀਆਂ ਸ਼ੈਗੀਆਂ, ਸ਼ੈਂਪੂ, ਕੰਡੀਸ਼ਨਰ, ਸਾਬਣ, ਆਪਣਾ ਬਿਸਕੁਟ, ਜੋ ਵੀ ਦਿਲ ਕਰਦਾ ਚੱਕੋ, ਡਿਸਕਾਊਂਟ 'ਤੇ ਚੱਕੋ।
ਯੀਪੀ ਨਿਊਡਲ ਨਾ ਲੈਣੇ?
33% ਡਿਸਕਾਊਂਟ, 40% ਡਿਸਕਾਊਂਟ, ਡਿਸਕਾਊਂਟ ਦਾ ਮੇਲਾ ਲੱਗ ਗਿਆ ਜੀ ਇੱਥੇ। ਲੈ ਜੀ, ਇੱਧਰਲੇ ਸਾਹਮਣੇ ਦੇਖੋ ਜੀ ਕੋਲਡ ਡਰਿੰਕਾਂ, ਆਹ ਦੇਖੋ ਜੀ, ਆਹ ਵਿੱਚ ਰੈਕ ਜਿਹੇ ਵੀ ਬਣਾ ਕੇ ਲਾਏ ਆ, buy 1 get 1 free.
ਜਾਂਦੇ ਜਾਂਦੇ ਜ਼ਿਆਦਾ ਖਰਾਬ ਹੋ ਜਾਣਾ।
ਆਹ ਪਾਊਡਰ ਚੱਕੋ, ਆਹ ਸੈਂਟ ਦੀਆਂ ਬੋਤਲਾਂ ਚੱਕੋ, ਜੋ ਚੱਕਣਾ ਚੱਕੋ, ਸੋਡਾ ਚੱਕੋ, ਪਾਣੀ ਚੱਕੋ।
ਜ਼ਿਆਦਾ ਜਾਂਦੇ ਜਾਂਦੇ ਖਰਾਬ।
ਆਹ ਕੀ ਹੈ ਜੀ? ਅੱਛਾ ਜੀ, ਇਹ ਪੀਜ਼ਾ ਬਣਾਉਣ ਵਾਲੀ ਚੀਜ਼ ਇਹ ਚੱਕੋ। ਇਹ ਚੀਜ਼ ਕਿੰਨੇ ਦਾ ਭਾਜੀ?
ਫਿਰ 540 MRP ਹੈ, ਚੈੱਕ ਕਰ ਦੇਣਾ ਡਿਸਕਾਊਂਟ 1 ਕਿਲੋ ਜੀ।
ਕਿੰਨੇ ਕਿਲੋ ਹੈ? 1 ਕਿਲੋ। ਖਰਾਬ ਤਾਂ ਨਹੀਂ ਹੁੰਦਾ ਜਲਦੀ?
ਨਹੀਂ ਨਹੀਂ, ਅਕਤੂਬਰ ਤੱਕ ਵੈਲਿਡ ਹੈ।
ਰੱਖਣਾ ਫਰੀਜ਼ਰ 'ਚ। ਹਾਂਜੀ,
ਇਹਦੀ ਡੇਟ ਹੈ ਜਿੱਦਾਂ ਅਕਤੂਬਰ ਤੱਕ ਹੈ।
ਓਕੇ ਓਕੇ, 1 kg ਹੈ ਨਾ, ਰੱਖ ਲਓ।
ਹਾਂਜੀ, ਉਸ ਤੋਂ ਪਹਿਲਾਂ ਨਹੀਂ। ਬਾਕੀ ਜੇ ਕੁਛ ਨਿਕਲਦਾ ਵਾਪਸ ਹੋ ਜਾਂਦਾ ਹੈ, ਕੋਈ ਪ੍ਰੋਬਲਮ ਨਹੀਂ ਹੈ।
ਓਕੇ। ਅਮੂਲ ਦੀ ਇਹ ਕਿੰਨੇ ਦਾ ਵੱਡੀ ਪੈਕਿੰਗ? ਅਸੀਂ ਲੈ ਲਿਆ ਵੈਸੇ
ਇਹ ਵੀ 279। ਹਾਂਜੀ, ਫਿਰ 5-6 ਰੁਪਏ ਡਿਸਕਾਊਂਟ ਹੈ, 285 ਰੇਟ।
279 ਨਾ।
ਅਦਰਕ ਲਸਣ ਦਾ ਪੇਸਟ ਵੀ ਅੱਗੇ ਲਿਖਦਾ ਹੁੰਦਾ ਸੀ buy one get one free ਸੀਗਾ।
ਉਹ ਆਫਰ 'ਤੇ ਡਿਪੈਂਡ ਕਰਦਾ।
ਜੀਰਾ। ਜਦ ਤੱਕ ਕਾਜਲ ਡਿਸਾਈਡ ਕਰਦੀ ਹੈ ਕੀ ਕੀ ਲੈਣਾ ਹੈ, ਤੇ ਆਪਾਂ ਪੂਰਾ ਸਟੋਰ ਘੁੰਮ ਲੈਂਦੇ ਹਾਂ। ਆਹ ਦੇਖੋ ਜੀ, ਚੋਕਲੇਟਾਂ ਲੱਗੀਆਂ, ਠੀਕ ਹੈ ਜੀ। ਆਹ ਤੇਲ ਦੀ ਬੋਤਲਾਂ ਲੱਗੀਆਂ ਜੀ। ਆਹ ਸਾਹਮਣੇ ਜੂਸ, ਕੋਲਡ ਡਰਿੰਕ, ਬੱਲੇ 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 ਬੱਲੇ। ਆਹ ਕੀ ਹੈ ਜੀ? ਆਟਾ। ਆਟਾ ਚੱਕੋ ਜੀ, ਪ੍ਰਾਈਸ ਦੇਖੋ ਜੀ, ਕੰਪੇਅਰ ਕਰ ਲਿਓ ਤੁਹਾਡੇ ਸਿਟੀ ਦੇ ਵਿੱਚ ਹਿਸਾਬ ਦੇ ਨਾਲ, ਆਪਣੀ ਸਿਟੀ ਦੇ ਹਿਸਾਬ ਨਾਲ। ਆਹ ਲਓ ਜੀ, ਆਹ ਤੇਲ ਆ ਗਿਆ ਜੀ, ਰਿਫਾਈਂਡ। ਆਹ ਕੀ ਹੈ ਜੀ? ਇਹ ਵੀ ਆਟਾ, ਚੌਲ, ਚਾਵਲ ਲੱਗ ਰਹੇ ਮੈਨੂੰ, ਚਾਵਲ ਆ ਜੀ। ਆਹ ਸਾਹਮਣੇ ਤੁਸੀਂ ਖੁੱਲ੍ਹਾ ਪੈਕਟ, ਮਤਲਬ ਖੁੱਲ੍ਹੇ ਸਬਜ਼ੀਆਂ, ਉਹ ਸੌਰੀ, ਖੁੱਲ੍ਹੀਆਂ ਤੁਸੀਂ ਦਾਲਾਂ, ਚੌਲ, ਕੁਛ ਵੀ ਲੈ ਸਕਦੇ ਹੋ ਜੀ। ਲਓ ਜੀ, ਭਰ ਗਈ ਰੇਹੜੀ। ਕੋਈ ਗੱਲ ਨਹੀਂ, ਚੱਕੋ ਚੱਕੋ ਚੱਕੋ।
ਇਹ ਆਟਾ ਨਿਊਡਲ।
ਉਹ ਸ਼ੁਕਰ ਹੈ ਰੱਬਾ, ਹੋ ਗਈ ਸ਼ੋਪਿੰਗ ਸਾਡੀ ਡਨ। ਮੈਡਮ ਜੀ ਆ ਗਏ ਆ ਸਟੋਰ ਦੇ ਫਾਈਨਲ ਪਲੇਟਫਾਰਮ ਤੇ। ਹੁਣ ਇੱਥੇ ਬਿੱਲ ਬਣੇਗਾ ਸਾਡਾ, ਮਤਲਬ ਕਿ ਧੂੰਆਂ। लो जी दोस्तों, आज की शॉपिंग हो गई है हमारी डन। ये सारा सामान लेकर आए हैं सिर्फ ओनली 3010 रुपीज़। ये देख लीजिए थोड़ा सा, ये कितने कितने का सामान लेकर आए हैं। मैं धीरे से वीडियो चला रहा हूँ, पढ़ लेना ध्यान से, और कितने का सामान कितने का लेकर आए हैं सारा देख लेना। काफ़ी लेस में है, 3010 रुपीज़ ओनली। ओके दोस्तों, तो कैसी लगी आज की वीडियो? प्लीज़ लाइक करना, शेयर करना अगर अच्छी लगी हो, और सब्सक्राइब करना। और ये देखिए टोबू को भी हमारे लाइक करना, सब्सक्राइब करना।